ਲਓ ਮਿੱਤਰੋ, ਆਪਾਂ ਪਏ ਆਂ ਉੱਠ। ਅੱਜ ਆਪਣੇ ਮੇਲੇ ਦਾ ਤੀਜਾ ਦਿਨ, ਅੱਜ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਤੇ ਆਪਾਂ ਜਾਂਦੇ ਆਂ, ਆਪਾਂ ਤਿਆਰ ਤੁਰ ਹੋ ਕੇ ਤੇ ਤੁਹਾਨੂੰ ਫਿਰ ਮਿਲਦੇ ਆਂ। ਲਓ ਜੀ, ਝੰਡਾ ਲਾ ਲਿਆ ਆਪਾਂ, ਟਰੈਕਟਰ ਆਪਣਾ ਤਿਆਰ ਆ ਤੇ ਟਰਾਲੀ ਅੱਜ ਆਪਾਂ ਲਈ ਬਦਲ। ਆਪਾਂ ਅੱਜ ਆਪਦੀ ਟਰਾਲੀ ਪਾ ਲਈ ਆ ਤੇ ਟਰਾਲੀ ਗੱਦੇ ਵਿਛਾਉਂਦੇ, ਪਰਾਲੀ ਵਿਛਾ ਕੇ, ਗੱਦੇ ਗੁੱਦੇ ਵਿਛਾ ਕੇ ਤੇ ਫਿਰ ਆਪਾਂ ਨਹਾ ਧੋ ਕੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਆਵੇ ਤਾਇਆ, ਲੈ ਪਰਾਲੀ। ਸਫਾਈ ਕੀਤੀ ਤੇ ਡਾਲਾ ਦਾ ਦੂਜਾ ਤੇ ਪਰਲੇ ਪਾਸੇ। ਲਓ ਮਿੱਤਰੋ, ਆਪਾਂ ਹੋ ਗਏ ਤਿਆਰ, ਤਿਆਰ ਹੋ ਗਏ ਤੇ ਤੇਜ ਹੋਣੀ ਵੀ ਆ ਗਿਆ, ਸਫਲ ਹੋਣੀ ਵੀ ਆ ਗਿਆ। ਤੇਜ।
ਕੱਲ੍ਹ ਗੋਭੀ ਸੁੱਟਤੀ। ਹੈਂ। ਉਧਰੋਂ ਲਿਆਉਂਦੇ ਆ।
ਚਲੋ। ਉਹ ਰਾਣੇ ਹੋਣੀ ਤਿਆਰ ਹੋ ਕੇ ਆ ਗਏ ਆ, ਪਰਨਾ ਪੁਰਨਾ ਬੰਨ੍ਹ ਆਏ ਆ ਤੇ ਬਸ ਹੁਣ ਸੰਗਤ ਆ ਗਈ ਤੇ ਸੰਗਤ ਆ ਗਈ ਤੇ ਆਪਾਂ ਤੁਰ ਪੈਣਾ। ਜੈਲੀ ਆ ਗਏ, ਜੈਲੀ। ਓਏ। ਲੋ ਜੀ, ਮੁੰਡਿਆਂ ਦੇ ਪਾਣੀ ਦੀ ਸੇਵਾ ਕਰਾਂਗੇ ਜਾ ਕੇ ਉੱਥੇ। ਪਾਣੀ ਦਾ ਲੱਦ ਤੇ ਜਸ਼ਨ ਹੋਣੀ ਗਏ ਬਹਿ। ਜਸ਼ਨ ਹੋਣੀ ਰਾਤ ਮੈਸੇਜ ਕਰਨ ਡਏ, ਆਂਹਦੇ ਜਾਣਾ ਕਿ ਨਹੀਂ ਆ, ਜਾਣਾ, ਜਾਣਾ।
ਜਾਣਾ ਏ।
ਚੰਦੂ ਦੀ ਮੰਮੀ ਨੇ ਜਾਣਾ ਏ। ਉਹ ਬਈ ਜਸ਼ਨ ਹੋਣੀ ਤੇ ਪਾਣੀ ਵੀ ਲੱਦ ਲਿਆ, ਪਾਣੀ ਜਾ ਕੇ ਸੇਵਾ।
ਚਲੋ, ਚਲੋ, ਤੋਰੋ, ਤੋਰੋ।
ਚਲੋ ਯਾਰ। ਆ ਮੋਲ ਹੋਣੀ ਵੀ ਆ ਗਏ ਆ, ਚਾਹ ਪਕੌੜਿਆਂ ਦਾ ਲੰਗਰ ਛਕਣਾ ਏ। ਕਿੱਦਾਂ ਲੱਗਦਾ ਚਾਹ ਪਕੌੜਿਆਂ ਦਾ ਲੰਗਰ? ਨਜ਼ਾਰਾ ਏ। ਮੇਰੇ ਵੀ ਲੈ ਲਈਂ। ਆ ਜਸ਼ਨ ਹੋਣੀ ਛਕਣ ਡਏ ਪਕੌੜੇ, ਮੋਲ ਹੋਣੀ ਚਾਹ ਵੀ ਪੀਂਦਾ ਆ। ਚਾਹ ਪਕੌੜੇ ਛਕ ਕੇ ਫਿਰ ਜਾਂਦੇ, ਤੇਜ ਹੋਣੀ ਵੀ ਲੱਗੇ ਆ। ਤੇ ਸਬਰ ਸਿੰਘ। ਪਕੌੜੇ ਛਕ ਕੇ ਤੇ ਫਿਰ ਤੁਰਦੇ ਆ। ਲਓ ਜੀ, ਆ ਗਿਆ ਬਸ ਪਹੂੰਡ ਸਾਹਿਬ। ਤੇ ਸੰਗਤ ਉਤਾਰ ਕੇ ਤੇ ਫਿਰ ਆਪਾਂ ਜਾਂਦੇ ਵਾਪਸ ਬਿਜਲੀ ਘਰ। ਬਿਜਲੀ ਘਰ ਟਰੈਕਟਰ ਲਾ ਕੇ ਤੇ ਫਿਰ ਆਪਾਂ ਆਉਂਦੇ ਆ। ਸੰਗਤ ਉਤਾਰ ਕੇ ਤੇ ਫਿਰ ਬਿਜਲੀ ਘਰ ਮਿਲਦੇ ਆ। ਲਓ ਜੀ, ਮੋਲ ਹੋਣੀ ਵੀ ਆ ਗਏ ਆ। ਇੱਥੋਂ ਜਾ ਕੇ ਹੁਕਮ ਦੇਵਾਂਗੇ ਪਿੰਡਾਂ ਨੂੰ, ਦੱਸੋ। ਸੰਗਤ ਉਤਾਰ ਕੇ ਤਾਂ ਆਪਾਂ ਮੁੜ ਜਾਣਾ। ਕੀ? ਦੁੱਧ?
ਉਹ ਸਫਲ ਨੂੰ ਆਂਦਾ ਇਹਦਾ ਸਿਰ ਤੇ ਚੁੱਕ ਕੇ ਲੈ ਜਾਣੀ ਆ।
ਸਫਲ ਨੂੰ ਕਹਿੰਦਾ ਇਹਨੂੰ ਕਰ ਗਾੜੀ।
ਤੇ ਜਾ ਕੀ ਗੱਲ ਹੁਣ? ਮੋਲੂ ਹੁਣ ਅੱਜ ਉਥੇ ਲਾ ਲਿਆ ਏ। ਆਪਾਂ ਲਾ ਲਿਆ ਇੱਥੇ। ਯਾਰ ਇਹ ਹੁਣੀ ਆ ਮੰਡਾਸਾ ਵਾਲ ਹੁੰਦਾ ਆ ਤੇ ਤੁਹਾਨੂੰ ਮਿਲਦੇ ਜਾ ਕੇ ਰਾਹ 'ਚ। ਯਾਰੇ ਹੋਣੀ ਛਕਣ ਦੇ ਵੇ ਪ੍ਰਸ਼ਾਦਾ। ਯਾਰ ਆ ਪ੍ਰਸ਼ਾਦਾ ਵੇਲੇ ਨਾ ਹੀ।
ਖਾ ਲੋ।
ਬਸ। ਛਕੋ ਤੁਸੀਂ। ਹਾਂ, ਮੁੰਡਾ ਆਂਦਾ ਅੱਜ ਮੈਂ ਲਮਕਣਾ ਤੇ ਜਿਹੜਾ 80 ਸਕਿੰਟ ਜਿੱਥੇ ਦੇ। ਜੇ 10 ਵੀ ਮੰਗੇ ਤਾਂ ਫਿਰ ਲਮਕਾ ਦਾਂਗੇ। ਜੇ ਇਕੱਠਾ ਹੀ ਆਖੇ 100 ਰੁਪਈਆ, ਫਿਰ ਅਸੀਂ ਆਖਣਾ ਨਹੀਂ ਵੀਰ, ਅਸੀਂ ਘਰੇ ਲਮਕ ਕੇ ਲੰਮੇ ਹੋ ਜਾਂਗੇ।
ਮੈਂ ਯਾਰ ਲਮਕ।
ਓ ਪੁਰਾਣਾ ਨੋਟ। ਜਿਹੜੇ ਹਿਸਾਬ ਨਾਲ ਤੂੰ ਵਿਖਾਉਂਦਾ, ਉਸ ਹਿਸਾਬ ਨਾਲ ਤੇ ਭਰ ਦੇਣਾ ਇੱਥੇ ਹੀ।
500, 1000 ਤੇ ਨਹੀਂ ਬੰਦ ਕਰ।
ਬਾਕੀ ਪੈਸੇ ਜੇਬ 'ਚ ਕੋਨੀ, ਟਾਈਮ ਨਾਲ ਆਰਾਮ ਨਾਲ।
ਕੱਢ।
ਕਾਲੀ ਆਪਣੀ ਭੰਗੀ ਨਾਲ। ਕਾਲੀ ਭੰਗੀ। ਨਹੀਂ ਜੱਜ, ਜੱਜ, ਮੈਨੂੰ ਫੜ, ਮੈਨੂੰ ਕੁੱਟ ਦੇਣਾ, ਮੈਨੂੰ ਫੜ।
ਨਾ, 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 ਏਦਾਂ ਨਹੀਂ।
ਕੁੱਟ ਦੇਣਾ ਈ।
ਸੰਗਤ ਬਹੁਤ ਜ਼ਿਆਦਾ ਹੋ ਜਾਣੀ ਅੱਜ ਫੇਰ।
ਮੋਟੇ, ਮੈਨੂੰ ਫੜ, ਮੈਨੂੰ ਕੁੱਟ ਦੇਣਾ ਈ।
ਓਏ ਨਗਰ ਕੀਰਤਨ ਅੱਜ ਆਉਣਾ ਏ, ਜਿਹੜਾ ਅੰਮ੍ਰਿਤਸਰ ਆਉਂਦਾ ਹੁੰਦਾ ਨਗਰ ਕੀਰਤਨ।
ਉਹਦੇ ਆਂਦੇ 27 ਤਰੀਕ ਤੋਂ ਬਾਅਦ।
ਓਏ ਤੇਜਿਆ,
ਛੱਡ, ਨਾ, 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 ਗੁੱਸਾ ਨਹੀਂ, ਗੁੱਸਾ ਨਹੀਂ। ਲਓ ਵੀਰ ਜੀ, ਹਰਮਨ ਵੀਰਾਂ ਦਾ ਕੋਕ ਪਿਆ ਦਈਏ। ਹਰਮਨ ਵੀਰ ਕਰਨ ਲੱਗਾ ਕੋਕ ਦੀ ਸੇਵਾ। ਤੇਜ ਬੈਠਾ ਯਾਰਾ। ਉਹ ਸਫਲ ਤੇ ਮਹਾਂਵੀਰ ਗਏ ਨਾਲ ਵੀਰ ਦੇ। ਆਓ ਲੈ ਕੇ ਆ ਗਏ ਆ। ਮਿਲਦੇ ਤੁਹਾਨੂੰ।
ਗੇਟ ਥਾਣੀ ਚੱਲਦੇ ਆਪਾਂ, ਦਰਬਾਰ ਚ ਵੱਡੇ ਚ ਮੱਥਾ ਟੇਕਦੇ, ਠੀਕ ਹੈ। ਸਫਲ ਓਏ।
ਗੁਰਸਫਲ।
ਬੇਬੇ ਆਂਦੀ ਮੈਨੂੰ ਚੁੱਕਣਾ ਤੇ ਮੈਂ ਕੀ ਕਰਾਂ?
ਮੱਥਾ ਟੇਕੀ ਜਾ ਕੇ ਨਾ।
ਕਿਹੜੇ ਵੱਡੇ ਦੀਵਾਨ ਚ? ਜਾ, ਚਾਚਾ ਸੰਗਤ ਘੱਟ ਜਾ ਤੇ ਆਉਣੀ। ਜਾ, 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 ਜਾ।
ਹਾਂ, ਦਰਬਾਰ ਤੇ ਟੇਕਦੇ ਆ।
ਮੇਨ ਦਰਬਾਰ, ਮੇਨ।
ਮੇਨ ਦਰਬਾਰ ਚ। ਜਿੱਦਾਂ ਕੱਲ੍ਹ ਟੇਕਿਆ ਸੀ। ਉਹ ਦੀਵਾਨ ਨਾਲ ਤੇ ਟੇਕੇ, ਦਰਬਾਰ ਚ ਟੇਕਦੇ ਆ ਜਿਹੜੇ ਕੱਲ੍ਹ, ਜਿੱਦਾਂ ਕੱਲ੍ਹ ਟੇਕਿਆ ਸੀ। ਸਫਲ ਸਿੰਘ, ਕੱਲ੍ਹ ਵਾਂਗੂ ਲਾਈਨ ਵਾਹਵਾ ਲੰਮੀ ਹੈ ਨਾ।
ਨਹੀਂ, ਆਪਾਂ ਮਾਰ ਦੇਣਾ ਸ਼ਾਰਟਕਟ ਜਿਹਾ।
ਆਪਾਂ ਸ਼ਾਰਟਕਟ ਮਾਰ ਹੀ ਲੈਣਾ ਹੈ।
ਜਾ ਕੇ ਦੇਖੀਏ ਆਪਾਂ ਮੱਥਾ ਟੇਕ ਕੇ ਫਿਰ ਲੰਗਰਾਂ ਨੂੰ ਹੋਣੇ। ਖਹਿੜਾ ਛੋੜ ਫੈਸ਼ਨ ਦਾ, ਰੂਪ ਅਪਣਾਓ ਖਾਲਸੇ ਦਾ। ਹਾਂਜੀ।
ਉਹਨਾਂ ਦੇ ਮਾਤਾ ਪਿਤਾ ਨਿਸ਼ਾਨ ਸਾਹਿਬ ਲਾਗੇ ਉਹਨਾਂ ਨੂੰ ਉਡੀਕ ਰਹੇ ਨੇ।
ਲਓ ਜੀ, ਕਰੋ ਸਰ।
ਦੋ ਬੱਚੇ ਕਾਕਾ ਰੂਬਨ ਤੇ ਰੋਬਨ, ਉਹ ਜਿੱਥੇ ਵੀ ਆਵਾਜ਼ ਸੁਣਦੇ ਹੋਣ, ਕਿਰਪਾ ਕਰਕੇ ਨਿਸ਼ਾਨ ਸਾਹਿਬ ਦੇ।
ਲੋ ਜੀ, ਆ ਗਏ ਆਪਾਂ ਸਰੋਵਰ ਵੱਲ। ਮਛਲੀ ਜਲ ਕੀ ਰਾਣੀ ਹੈ। ਪੰਜ ਇਸ਼ਨਾਨਾ ਕਰੀਏ ਸਬਲ। ਲੋ ਜੀ। ਕਰਕੇ ਪ੍ਰਦਖਣਾ ਤੇ ਆਪਾਂ ਨੂੰ ਲਾਈਨ 'ਚ ਲੱਗਣਾ ਨਾ।
ਜਿਹੜੀ ਕੱਲ੍ਹ ਵਾਲੀ ਲਾਈਨ।
ਲੋ ਜੀ, ਆਪਾਂ ਆਏ ਦੀ ਸਾਈਡ ਦੇ ਲਾਗੇ ਲਾਈਨ 'ਚ। ਮੱਥਾ ਟੇਕਦੇ ਆ। ਮੱਥਾ ਟੇਕ ਕੇ ਤੇ ਫਿਰ ਆਪਾਂ ਪ੍ਰਸ਼ਾਦ ਲੈ ਕੇ ਤੇ ਫਿਰ ਲੰਗਰ ਛਕ ਕੇ ਤੇ ਫਿਰ ਕਰਦੇ ਸੇਵਾ। ਕਰੋ ਇਸ ਔੜ ਦੇ ਦਰਸ਼ਨ। ਭਗਵਾਨ ਸਾਹਿਬ ਮਹਾਰਾਜ, ਤੇਰਾ ਆਸਰੇ ਤੇਰੀ ਓਟ ਬਾਬਾ ਦੀਪ ਸਿੰਘ। ਵਾਹਿਗੁਰੂ। ਲੋ ਜੀ, ਮੱਥਾ ਟੇਕ ਕੇ ਆ ਗਿਆ ਬਾਹਰ। ਦੇਗ ਛਕੀ ਹੈ ਨਾ?
ਲਓ ਜੀ ਨਾ।
ਦੇਗ ਲੈ ਕੇ ਫਿਰ ਆਪਾਂ ਪ੍ਰਸ਼ਾਦਾ ਛਕਦੇ ਹਾਂ। ਲਓ ਜੀ, ਆਪਾਂ ਚੱਲੇ ਚਾਹ ਛਕਣ। ਪ੍ਰਸ਼ਾਦੇ ਤੇ ਭੀੜ ਬੜੀ ਆ।
ਚਾਹ ਨੀ ਛਕਣੀ, ਚਾਹ ਨੀ ਛਕਣੀ ਅੱਜ।
ਚਾਹ ਛਕਾਂਗੇ।
ਨਹੀਂ ਨਹੀਂ ਭਰਾਵਾ, ਅੱਜ ਨਹੀਂ ਛਕਣੀ।
ਓਏ ਸਬਲ, ਚਾਹ ਛਕਣੀ ਆ ਨਾ? ਨਹੀਂ ਛਕਣੀ? ਮੈਂ ਤਾਂ ਛਕਣੀ ਯਾਰ।
ਛਕਦਾ ਨਹੀਂ, ਚੱਲੇ ਬਸ।
ਗੁੱਸਾ ਏ। ਕੀ ਛਕਣਾ ਹੋਰ ਦੱਸੋ?
ਆਪਾਂ ਛਕਣੇ ਆ।
ਦੂਰ ਵੇਖਿਆ ਜੇ ਕੱਚੀ ਜਿਹੀ ਲੱਗਦੀ, ਪੱਕੀ ਬੜੀ ਸੀ।
ਲੈਣ ਵੇਖ।
ਅੱਜ ਭਾਵੇਂ ਟਿੱਕੀਆਂ ਇੱਧਰ ਕਰਤੀਆਂ ਹੁਣ।
ਆਹੋ, ਕੋਈ ਪਤਾ ਵੀ ਨਹੀਂ ਬਾਬਿਆਂ ਦਾ। ਕਾਸ਼ ਹੋਣੀ ਵੀ ਲਾਈਨ 'ਚ ਲੱਗੇ ਈ। ਇੱਧਰ ਵੱਡੇ ਵੀਰ ਲਾਈਨ 'ਚ ਲੱਗਾ ਈ।
ਵੱਡੇ ਵੀਰ ਦੀ ਕੰਮ ਲੱਗਦੀ ਹੈ।
ਲੋ ਜੀ, ਫਰੂਟੀ ਦਾ ਲੰਗਰ ਚ ਆ ਗਏ ਆ, ਅੱਜ ਬਾਬਿਆਂ ਨੇ ਲਾਈਨ ਨਹੀਂ ਲਾਈ।
ਫੇਰ ਲਓ ਜੀ, ਲਓ ਜੀ।
ਲਓ ਜੀ, ਲਓ ਜੀ, ਆਪਾਂ ਅੱਜ ਲਾਈਨ ਲੱਗੀ ਆ।
ਤੇਜ ਲਾਈਨ 'ਚ ਲੱਗਣਾ ਪੈਣਾ ਏ।
ਲਾਈਨ ਕਿੱਥੇ ਸੀ?
ਲਾਈਨ 'ਚ ਲੱਗਣਾ ਪੈਣਾ।
ਇੱਧਰ ਲੱਗ ਜਾ।
ਮੈਂ ਤੇਜੇ ਨੇ ਲੈ ਲਈ ਫਰੂਟੀ। ਲਾਈਨ 'ਚ ਲੱਗ ਕੇ ਫਰੂਟੀ ਲਈ ਅਸੀਂ ਲੈ। ਹੁਣ ਵੇਖਦੇ ਕਿੱਧਰ ਨੂੰ ਜਾਣਾ। ਸਫਲ ਨੂੰ ਚੱਲੇ ਭੂਆ ਘਰੇ। 10 ਮਿੰਟ ਭੂਆ ਨੇ ਫੋਨ ਲਾਇਆ ਤੇ ਭੂਆ ਨੂੰ ਮਿਲ ਕੇ।
ਤੇ ਜੱਜ।
ਕਿਉਂ? ਕਹਿੰਦੇ ਡੋਸੇ ਬੋਲਦੇ ਨੇ।
ਖਾਧਾ ਤਾਂ ਕੋਈ ਹੈਗਾ ਨਹੀਂ, ਬੇਲ ਪੂੜੀ ਕੱਲੀ ਖਾਧੀ।
ਗਾਇਸ, ਹਵੇਲੀ, ਗਾਇਸ, ਹਵੇਲੀ ਜੱਜ ਦੀ।
ਗਾਇਸ, ਹਵੇਲੀ ਆਪਣੀ ਆ। ਲਓ ਜੀ, ਭੂਆ ਨਹੀਂ ਮਿਲੇਗਾ, ਭੂਆ ਨਹੀਂ ਘਰੇ ਮਿਲੇ ਨਹੀਂ ਆ। ਤੇ ਵੀਰ ਹੋਣੀ ਆ ਗਏ ਆ, ਮੇਲੇ ਜਾਂਦੇ ਆ। ਤੇ ਮਗਰੋਂ ਦੋ ਲਾਈਨਾਂ ਤੇ ਗਾੜੀ ਆ ਕੇ ਚਾਰ ਹੋ ਗਈਆਂ ਬਾਈ, ਧੱਕੇ ਵਾਲੀ ਗੱਲ ਹੋ ਗਈ ਆ। ਅੰਦਰ ਜਾਣਾ ਔਖਾ ਹੋ ਗਿਆ। ਨਹੀਂ ਲੰਘਦੇ ਮਿਲਦੇ ਤੁਹਾਨੂੰ। ਲਓ ਜੀ, ਲਾਈਨ 'ਚ ਆਪਾਂ ਲੱਗੇ ਆ। ਬਾਬਿਆਂ ਫੁੱਲਾਂ ਦੀ ਵਰਖਾ ਕੀਤੀ ਗਈ ਆ। ਬਸ ਮਿਲਦੇ ਤਾਂ ਲੰਗਰ ਲਾ ਕੇ। ਲਓ ਜੀ, ਆ ਗਿਆ ਆਪਾਂ ਲਾਈਨ 'ਚ। ਛਕੀਏ ਡੋਸੇ। ਡੋਸੇ ਛਕ ਕੇ ਤੇ ਤੁਹਾਨੂੰ ਫਿਰ ਡੋਸੇ ਲੈ ਕੇ ਮਿਲਦੇ ਆ। ਡੋਸੇ ਲੈ ਕੇ ਤੇ ਫਿਰ ਤੁਹਾਨੂੰ ਮਿਲਦੇ ਆ।
ਬਾਹਰ ਜਾਂਦਾ ਲਿਆ ਆ, ਬਾਹਰ ਨਹੀਂ
ਮਿਲਦੇ ਤੁਹਾਨੂੰ। ਲਓ ਜੀ, 1.5 ਘੰਟਾ ਹੋ ਜੇ ਲੱਗਾ ਲਾਈਨ 'ਚ ਲੱਗਿਆਂ ਨੂੰ। ਹੁਣ ਲੱਗੇ ਪਹੁੰਚਣ। ਅਰਸ਼ ਓਏ, ਅਰਸ਼। ਲਓ ਜੀ, ਆਪਾਂ ਲੰਗਰ ਲੈ ਕੇ ਬਾਹਰ, ਲੱਡੂ ਕਰਾਰੇ ਤੇ ਡੋਸਾ ਤੇ ਪੌਪਕੌਰਨ। ਥੋੜਾ ਕੰਮ ਟਾਈਮ ਤੇ ਲੱਗਾ, ਪਰ ਲੰਗਰ ਲੈ ਕੇ ਆ ਗਏ ਬਾਹਰ, ਹੁਣ ਛਕ ਕੇ ਫਿਰ ਤੁਹਾਨੂੰ ਬਾਹਰ ਮਿਲਦੇ ਹਾਂ। ਹੁਣ ਆਪਾਂ ਚੱਲੇ ਆ ਜੀ। ਲਓ ਜੀ, ਹੁਣ ਆਪਾਂ ਚੱਲੇ ਆ ਬਿਜਲੀ ਘਰ ਨੂੰ ਤੇ ਪੌਪਕੌਰਨ ਖਾਂਦੇ ਖਾਂਦੇ ਤੇ ਰੋਟੀਆਂ ਦਾ ਲੰਗਰ ਲੱਗਾ ਤੇ ਲਾਈਨ ਬਹੁਤ ਹੀ ਲੰਮੀ ਆ। ਤੇ ਆਪਣੇ ਨਾਲ ਦੇ ਫੋਨ ਕਰਨ ਦਾ ਟਾਈਮ ਤੇ ਅਜੇ 3 ਵਜੇ ਆ। ਉਹ ਆਂਹਦੇ ਟਾਈਮ ਲੱਗ ਜਾਣਾ ਤੇ ਆਪਾਂ ਇੱਧਰ ਨੂੰ ਲੈਣਾ, ਰੋਟੀ ਰਹਿਣ ਦਿੰਦੇ ਆ ਤੇ ਆਪਾਂ ਜਾਂਦੇ ਆ ਬਿਜਲੀ ਘਰ। ਤੁਹਾਨੂੰ ਜਾ ਕੇ ਤੇ ਰਸਤੇ 'ਚ ਮਿਲਦੇ ਆ। ਲਓ ਜੀ, ਆ ਗਏ ਆਪਾਂ ਬਾਹਰ ਤੇ ਸੰਗਤ ਚੈੱਕ ਕਰੋ।
ਬਹੁਤ ਜ਼ਿਆਦਾ ਭੀੜ ਆ। USA। ਮਿਲਦੇ ਤੁਹਾਨੂੰ ਜਾ ਕੇ ਬਿਜਲੀ ਘਰ। ਲਓ ਜੀ, ਆ ਗਏ ਆਪਾਂ ਬਿਜਲੀ ਘਰ। ਆਹ ਸਾਰੇ ਬੈਠੇ ਗੱਲਾਂ ਬਾਤਾਂ ਮਾਰਨ ਡਏ ਆ। ਆਪਾਂ ਜੇ ਗੱਲਾਂ ਬਾਤਾਂ ਮਾਰਦੇ ਨੇ ਤੇ ਜੇ ਤੁਰ ਪਏ। ਲਓ ਜੀ, ਆ ਗਿਆ ਆਪਣੇ ਬਿਜਲੀ ਘਰ ਪ੍ਰਸ਼ਾਦਾ ਛਕਣ। ਮਹਾਂ ਫਿਰ ਤੀਆ ਰਸ਼ ਰਹਿੰਦਾ ਹੈ। ਪ੍ਰਸ਼ਾਦਾ ਛਕ ਕੇ ਤੇ ਆਪਾਂ ਫਿਰ ਤੁਰਦੇ ਹਾਂ। ਲਓ ਮੈਂ ਪਾਪਾ ਮੈਂ ਤੁਰ ਜਾਮ ਵਾਹਵਾ ਲੱਗਾ ਹੈ। ਘੰਟਾ ਲੱਗ ਜਾਣਾ, ਮੋਲੋ ਨਹੀਂ ਮਗਰ ਹੀ ਆ। ਆਪਾਂ ਨੂੰ ਜਾ ਕੇ ਮਿਲਦੇ ਰਾਹ 'ਚ। ਲਓ ਵੀ ਮਿੱਤਰੋ, ਰਾਹ 'ਚ ਆ ਗਏ ਆ। ਕੁਰਕੁਰੇ ਆ ਕੇ ਖਾਂਦੇ ਮੋਬੜੀ ਮੂੜੀ। ਘਰੇ ਜਾ ਕੇ ਮਿਲਦੇ ਆ। ਲਓ ਜੀ, ਆ ਗਿਆ ਆਪਣੇ ਪੈਦੇ। ਮਿਲਦੇ ਤੁਹਾਨੂੰ ਘਰੇ ਆ ਕੇ। ਲਓ ਜੀ, ਉਹ ਮੋਲ ਹੋਣੀ ਵੀ ਆ ਗਏ ਆ। ਤੇ ਆਪਾਂ ਵੀ ਘਰੇ ਆ ਗਏ ਤੇ ਆਪਣਾ ਵਲੌਗ ਇੱਥੇ ਹੀ ਖਤਮ ਹੁੰਦਾ ਹੈ। ਤੇ ਅੱਜ ਨਾਲ ਮੇਲਾ ਮੁੱਕ ਗਿਆ। ਤੇ ਤੁਹਾਨੂੰ ਫੇਰ ਮਿਲਦੇ ਆ ਕੋਈ ਅਗਲੇ ਵਲੌਗ 'ਚ, ਕੋਈ ਅਗਲੇ ਵਲੌਗ 'ਚ।